ਨਹੀਂ ਨਹੀਂ, ਸੁਖ ਆਸਨ ਸਾਹਿਬ ਬਣਿਆ ਨਹੀਂ ਗਾ ਅੱਗੇ ਗੁਰੂ ਮਹਾਰਾਜ ਜੀ ਦਾ?
ਉਹ ਨਹੀਂ, ਉਹ ਮਲੂਮੀਏ ਦਾ ਬਣਿਆ ਆ।
ਹੈਂ?
ਕਮਰਾ ਬਣਾਉਣਾ ਸੀ, ਲੈਂਟਰ ਪਾ ਕੇ ਉਹਦੇ ਥੱਲੇ ਕਰਾਂਗੇ।
ਨਹੀਂ ਨਹੀਂ ਬਾਬਾ ਜੀ, ਆਹ ਵੇਖਣਾ ਜਰਾ ਰਵੀ, ਤੇਰਾ ਨਾਂ ਕੀ ਆ?
ਆਹੋ ਆਹੋ।
ਸੁਖ ਆਸਨ ਸਾਹਿਬ ਤਾਂ ਬਣਿਆ ਵਾ ਗੁਰਦੁਆਰਾ ਸਾਹਿਬ ਆਪਣੇ ਦਾ।
ਹਾਂ ਹਾਂ।
ਤੇ ਤੂੰ ਕਾਹਤੋਂ ਆਵਾਜ਼ ਮਾਰੀ ਹੁਣ ਫਿਰ?
ਉਹ ਤੈਨੂੰ ਇਹੋ ਗੱਲ ਆ, ਮੈਂ ਜੋ ਆਹ ਮਗਰਲੇ ਬੰਨੇ ਯਾਰ ਬਣਾਉਣ ਵਾਲਾ, ਮਗਰਲੇ ਬੰਨੇ ਲੈਂਟਰ ਥੋੜ੍ਹਾ ਜਿਹਾ ਪਾਉਣ ਵਾਲਾ ਵਾ।
ਨਹੀਂ, ਇੱਥੇ ਤੁਹਾਡਾ ਇਰਾਦਾ ਵੀ ਆਹ ਜਿਹੜਾ ਬਗਲ ਆਪਣੇ ਕੰਧ ਆ।
ਆਹੋ ਆਹੋ।
ਇੱਥੇ ਤੇ ਇੱਥੇ ਲੈਂਟਰ ਪੈ ਗਿਆ ਤੇ ਫਿਰ ਤੇ ਆਪਣੇ ਜਗ੍ਹਾ ਜਿਹੜੀ ਘੇਰੇ ਘੇਰੇ ਉਹ ਬੰਦ ਹੋਈ ਨਹੀਂ ਆ।
ਇਹ ਤੇ ਲੈਂਟਰ ਪਾ ਲਈਏ। ਨਹੀਂ ਹੁੰਦੀ ਬੰਦ।
ਹੈਂ?
ਨਹੀਂ।
ਨਹੀਂ ਨਹੀਂ, ਇੱਧਰ ਇਹ ਵੇਖੋ ਨਾ ਇਹਨੂੰ ਵੀ ਬਾਬਾ ਜੀ।
ਹਾਂ ਹਾਂ।
ਆਵੇ ਆਵੇ, ਇੱਧਰ ਸਾਰੀ ਬੰਦ ਹੋਈ ਨਹੀਂ ਆ। ਆਵੇ ਮਿਸਤਰੀ ਵੀ ਹੈਗੇ ਆ। ਮਿਸਤਰੀ ਸਾਹਿਬ, ਇਹ ਕਿੱਦਾਂ ਰਵੀ ਕਹਿਣ ਡਿਆ ਵਾ, ਇਹਦੀ ਸੋਚ ਵੇਖ ਲੈ, ਭਾਵੇਂ ਜਿੱਦਾਂ ਮਰਜ਼ੀ ਆ। ਖੁੱਲਾ ਖੁੱਲਾ, ਚਾਬੀ ਬੰਦ ਕਰਦੀ ਸਕੂਟਰੀ ਦੀ। ਇਹਦੀ ਸੋਚ ਵੇਖ ਲਾ, ਭਾਵੇਂ ਦਿਮਾਗੀ ਹਨਾ ਅਪਸੈਟ ਆ ਬੰਦਾ।
ਹਾਂ।
ਆਂਦਾ ਵੀ ਸੁੱਖ ਆਸਣ ਬਣਾਓ ਮਗਰਲੇ ਬੰਨੇ ਇੱਕ ਹੋਰ ਇੱਧਰ। ਉਧਰ ਕਿੱਦਾਂ ਬਣੂਗਾ ਤੂੰ ਦੱਸ? ਸੁੱਖ ਆਸਨ ਸਾਹਿਬ ਤੇ ਆਪਣੇ ਬਣਿਆ ਅੰਦਰ। ਸੁੱਖ ਆਸਨ ਸਾਹਿਬ ਤੇ ਬਣਿਆ ਰਵੀ ਅੰਦਰ।
ਓਏ ਉਹ ਲੈਂਟਰ ਥੋੜਾ ਪਿੱਛੇ ਪੈਣਾ ਯਾਰ।
ਕਿੱਦਾਂ ਯਾਰ, ਮੈਨੂੰ ਸਮਝਾ ਫਿਰ।
ਜਾਨ ਮੰਨਦੇ ਉਹ ਕੰਧ ਤੇ ਚੜਾਓ।
ਪਿੱਛੇ ਲੈਂਟਰ ਪੈਣਾ ਇੱਥੇ ਥੋੜਾ ਜਿਹਾ, ਜਿਹੜਾ ਇੱਥੋਂ ਤੱਕ ਪੈਣਾ ਲੈਂਟਰ ਪੈਣਾ।
ਆਹੋ। ਤੇ ਲੰਬੇ, ਨਹੀਂ ਨਹੀਂ, ਲੰਮੇ ਦਾ ਲੰਮਾ ਲੈਂਟਰ ਪੈ ਗਿਆ ਇੱਥੇ ਜਦੋਂ, ਤੇ ਫਿਰ ਜਿਹੜਾ ਘੇਰਾ ਘੇਰਾ ਬੰਦ ਹੋ ਜਾਣਾ ਵਾ।
ਹਾਂ। ਨਹੀਂ ਨਹੀਂ ਬੰਦ ਹੁੰਦਾ।
ਚਾਰ ਦੀਵਾਰੀ ਕਿੱਦਾਂ ਰਹੂਗੀ ਫਿਰ ਆਪਣੀ? ਹੈਂ?
ਉਹ ਨਹੀਂ ਬੰਦ ਹੁੰਦਾ ਭਰਾਵਾ, ਇੱਥੇ ਦੋ ਮਤਲਬ ਆ ਪਿੱਛੇ ਰਸਤਾ ਰਹਿ ਜਾਣਾ ਲੰਘਣ ਨੂੰ।
ਰਹਿ ਸਕਦਾ ਮਿਸਤਰੀ ਸਾਹਿਬ? ਜਾਂ ਫਿਰ ਲੈਂਟਰ ਚੁੱਕ ਕੇ ਪਾ ਕੇ ਦੇਣਾ। ਇਹ ਸਾਧ ਬੰਦਾ ਵਾ।
ਇਹਨੂੰ ਬੰਦ ਕਰ ਦੇ ਇਹਨੂੰ ਯਾਰ।
ਇਹ ਕਰ ਦੇਣੇ ਵੀਰ ਜੀ ਬੰਦ। ਤੈਨੂੰ ਪਤਾ ਲੱਗ ਗਿਆ ਐਵੇਂ ਚਾਲੂ ਕੀਤਾ? ਤੈਨੂੰ ਪਤਾ ਲੱਗ ਗਿਆ?
ਆਹੋ, ਫੋਟੋ ਜੀ ਬਣਾਉਂਦੇ ਆ ਯਾਰ ਦੀ ਫੋਟੋ ਜੀ ਬਣਾਉਂਦੇ ਆ।
ਹੈਂ? ਤੈਨੂੰ ਚੜਾ ਨਾ ਮੈਂ ਨੈਟ ਤੇ।
ਗਲੀਆਂ ਨਾਲੀਆਂ ਨਹੀਂ ਬਣਾਈਆਂ ਨਾ?
ਗਲੀਆਂ ਨਾਲੀਆਂ ਬਣਾਉਣ ਡਏ ਆ ਵੇਖ।
ਬਣਾਈਆਂ ਨੀ।
ਗਲੀਆਂ ਨਾਲੀਆਂ।
ਬੰਦ ਦੇ ਪਾ ਤੇ ਪੂਰੇ ਦੇ।
ਪਾਤੇ ਪੂਰੇ ਵੀ, ਪਾਈਪ ਲਾਈਨ ਪਾਤੀ ਆਪਣਾ।
ਉਹ ਸਲੈਬਾਂ ਵਾਲਾ ਖਾਂਦਾ ਉੱਪਰ।
ਆ ਪਾਈਪ ਲਾਈਨ ਪਾਤੀ ਆ,
ਸਲੈਪਾਂ ਪਾਉਂਦਾ ਇਹਦੀਆਂ।
ਨਹੀਂ ਨਹੀਂ, ਉਹ ਉਹ ਸਲੈਬ ਦੀ ਬਣਾ, ਸਲੈਬ ਦੀ ਉਹ
ਇਧਰ ਆ ਲਾਈਟਾਂ ਗੁਰੂਆ ਲਾਤੀਆਂ। ਇਧਰ ਆ, ਉਧਰ ਆ।
ਸਲੈਬ ਤੇ ਮਾਲ ਟੋਚੀ।
ਲੈ ਸਲੈਬ ਤੇ ਮਾਰਨੀ, ਸਲੈਬ ਤੇ ਮਾਰੇ ਕੀ ਫਾਇਦਾ? ਆ ਲੈ।
ਸਰਪੰਚ ਨੂੰ ਪਾ ਦੇ।
ਸਰਪੰਚ ਨੂੰ ਪਾ ਦੇ ਯਾਰ।
ਉਹ ਤੇ ਭਰਾਵਾ ਗੁਰੂ ਮਹਾਰਾਜ ਗ੍ਰੰਥ ਸਾਹਿਬ ਆ, ਉਹਦੇ ਚੱਲ ਕੋਈ ਨਹੀਂ।
ਕਿਹਦੇ ਚ?
ਉਹ ਗੁਰੂ ਗ੍ਰੰਥ ਸਾਹਿਬ ਅੰਦਰ ਪਿਆ ਭਰਾਵਾ।
ਭਾਰਾ ਦੇ ਪਾਣਾ ਅੱਜ।
ਆਹੋ।
ਉਹ ਲੋਕੀ ਬਹਿ ਜਾਂਦੇ, ਚੱਲ ਇਸ਼ਨਾਨ ਪਾਣੀ ਕਰਕੇ ਜਿਹੜਾ ਪਾਠ ਬਾਣੀ ਪੜ੍ਹਦੇ ਆ।
ਆਹੋ।
ਉਹ ਚੰਗੀ ਗੱਲ, ਮਾੜੀ ਗੱਲ ਥੋੜੀ ਆ।
ਬਿਲਕੁਲ ਬਿਲਕੁਲ।
ਜੋ ਬਾਣੀ ਪੜ੍ਹਦੇ ਜੇ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਕਰਦੇ ਆ, ਵਧੀਆ ਗੱਲ ਆ।
ਫੋਨ ਕਰਿਆ ਕਰ, ਫੋਨ ਨਹੀਂ ਹੈਗਾ।
ਹਾਂ ਹਾਂ, ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਕੋਈ ਨੀ, ਮੈਂ ਲੈ ਆਵਾਂਗਾ ਆਪੇ।
ਹੋਰ ਹੋਰ ਹੁਕਮ ਰਵੀ, ਕੋਈ ਦੱਸ।
ਮੈਂ ਚੜ੍ਹਦੀ ਕਲਾ, ਚੜ੍ਹਦੀ ਬੰਦ ਬੰਦ।
ਹੈਂ, ਕਿੱਦਾਂ ਸਿਹਤਾਂ ਕਿੱਦਾਂ?
ਠੀਕ ਵਧੀਆ ਬੰਦ।
ਆ ਜਾ ਕਰ, ਰੋਟੀ ਪਾਣੀ ਛਕਣਾ ਹੁੰਦਾ, ਪ੍ਰਸ਼ਾਦਾ ਪਾਣੀ।
ਚੰਗਾ ਚੰਗਾ, ਆ ਜਾ।
ਚਾਹ ਚੂਹ ਪੀਣੀ ਹੋਵੇ ਉਹਨੂੰ ਆ ਜਾ ਕਰ, ਬਹਿ ਕੇ ਆਪਣੀ ਹਵੇਲੀ ਨਾਲ।
ਉਹ ਮੈਂ ਝਾੜ ਸਾਹਿਬ ਜਾਣਾ ਨਾ ਯਾਰ, ਮੈਂ ਗਿਆ ਨੀ।
ਹੈਂ?
ਝਾੜ ਸਾਹਿਬ ਜਾਣਾ ਤੇ ਝਾੜ ਸਾਹਿਬ ਜਾਈਦਾ ਨਾ।
ਆਹੋ।
ਜਾਣਾ ਤੁਹਾਡੇ।
ਤੇ ਉਹ ਹੁਣ ਵਾਹਵਾ ਦੇਰ ਹੋ ਗਿਆ ਮੈਂ ਗਿਆ ਨੀ, ਜਾਊਂ ਕਿਸੇ ਦਿਨ।
ਜਾਣਾ ਏ?
ਕੋਈ ਨੀ, ਆ ਜਾ ਕਰ ਆਪਣੇ, ਚੰਗਾ।
ਠੀਕ ਠੀਕ ਆ।
ਲਾਗੋਂ ਦੀ ਲੰਘਦਾ ਤੂੰ।
ਉਹ ਕੋਈ ਗੱਲ ਆ, ਉਹ ਇੱਧਰ ਨੂੰ ਤੁਹਾਡੇ ਪੈਲੀਆਂ ਥਾਣੀ ਰਾਹ ਆ।
ਆਹੋ, ਆਉਂਦੀ ਰਾਹ ਵਾ।
ਚਾਚਾ ਕਿੰਨੇ ਦੀ ਬੈਠੀ ਆ ਚਾਚਾ ਜੀ?
ਤੇ ਆ ਜਾ ਕਰ, ਆ ਜਾ, ਇੱਕ ਮਿੰਟ, ਆ ਜਾ ਕਰ ਤੇ।
ਚੰਗਾ ਚੰਗਾ, ਗੱਫਾ ਪਾਣੀ ਛਕ ਆਇਆ ਕਰਾਂਗੇ।
ਆ ਛਕਿਆ ਕਰ ਮੇਰਾ ਵੀਰ, ਧੰਨਵਾਦ ਤੇਰਾ ਭਰਾ।
ਰੋਟੀ ਰਾਟੀ ਖਾ ਲਈ, ਚਾਹ ਪੀ।
ਕੋਈ ਨੀ ਗਾ, ਜੇ ਮਹਾਰਾਜ ਨੇ ਚਾਹਿਆ ਨਾ, ਜਿੱਦਾਂ ਤੂੰ ਕਹਿਣ ਡਿਆ ਸੁੱਖ ਆਸਨ ਸਾਹਿਬ ਹੋ ਸਕਿਆ ਤੇ ਚੱਲ ਕੀ ਤਾਂ ਬਣ ਜੇ ਇੱਕ ਹੋਰ।
ਹਾਂ, ਆਹੋ ਆਹੋ। ਨਹੀਂ ਠੀਕ ਆ। ਆਹੋ। ਉਹ ਨਹੀਂ, ਰੇਤ ਬਜਰੀ ਦੇ, ਜੇ ਰੇਤ ਬਜਰੀ ਪਹਿਲਾਂ ਛਟਾਈਏ, ਇੱਟਾਂ ਛਟਾ ਲਈਏ ਥੋੜੀਆਂ
ਆਹ ਰੇਤ ਬਜਰੀ ਤੇ ਵਾਧੂ ਆ ਬਾਬਾ। ਓਏ ਗੁਰੂਆ, ਕਿੰਨੀ ਰੇਤ ਬਜਰੀ ਪਈ ਆ।
ਓਏ ਉਠੋ, ਉਹ ਫੜਮੇ ਦਾ ਪਤਾ ਕਰਦੇ ਯਾਰ, ਫੜਮਾ ਜੇ ਝਾਲ ਛਾ ਦਵਾਣਾ।
ਚੱਲ ਤੂੰ ਕਰ ਲੈ ਪਤਾ, ਪਰ ਪੰਚਾਇਤੀ ਪੈਸੇ ਨਹੀਂ ਨਾ ਪੰਚਾਇਤੀ ਪੈਸੇ ਨਹੀਂ ਨਾ ਲਾ ਸਕਦੇ ਨਾ ਗੁਰਦੁਆਰੇ।
ਲੱਗੇ ਫੜਮੇ ਦਾ। ਉਹ ਲਿਆਈਏ, ਤਿੰਨ ਤਿੰਨ ਲੱਗਣੇ ਆ, ਉਹ ਤਿੰਨ ਮਗਰਲੇ। ਉਹ ਜਿਹੜੇ ਦੀਵਾਨਾਂ 'ਚ ਲੱਗੇ ਨਾ ਝਾਲ ਸਾਹਿਬ, ਉਹ ਲਿਆ ਕੇ ਤੇ ਇੱਥੇ ਲਾ ਕੇ ਤੇ ਡਾਟਾ ਲਾ ਕੇ ਮੁੜ ਕੇ ਇੱਥੇ ਲੈਂਟਰ ਪਾ ਦੇਣੇ।
ਠੀਕ ਹੈ ਜੀ। ਚਲੋ ਕੋਈ ਨਹੀਂ ਆ, ਜਿੱਦਾਂ ਗੁਰੂ ਅਰਜਨ ਦੇਵ ਸਾਹਿਬ ਨੇ ਚਾਹਿਆ, ਬਾਬਾ ਦੀਪ ਸਿੰਘ ਨੇ, ਉਸੇ ਤਰ੍ਹਾਂ ਹੀ ਹੋਣਾ।
ਆਹੋ, ਸੇਵਾ ਕਰਾਵਾਂ। ਤੁਹਾਤੋਂ ਸੇਵਾ ਲਵਾਂਗੇ।
ਹਾਂਜੀ।
ਉਹ ਤੁਹਾਤੋਂ ਸੇਵਾ ਲਵਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ ਮਹਾਰਾਜ, ਕੋਈ ਗੱਲ ਨਹੀਂ।
ਬਾਬਾ ਕਿਹੜੇ ਪਿੰਡ ਦਾ?
ਇਹ ਝਾੜ ਸਾਹਿਬ ਦੇ, ਝਾੜ ਸਾਹਿਬ ਦੇ ਬਾਬਾ ਜੀ। ਕਿਹੜਾ ਪਿੰਡ ਜੀ? ਮਨ ਚੱਲਦੇ ਜੀ, ਮਨ ਚੱਲਦੇ ਆ।
ਰੇੜੀ ਲੱਦ ਲਿਆ ਰੇੜੀ ਜੀ।
ਤੇਰਾ ਸਾਰੇ ਬੰਨੇ ਧਿਆਨ ਹੁੰਦਾ ਹੈ।
ਨਹੀਂ, ਉਹ ਬਾਬੇ ਲਈ, ਬਾਬੇ ਦੀ ਬਣਾ ਲਾ ਮੂਵੀ।
ਮੂਲੀ ਜੀ।
ਬਾਬੇ ਦੀ ਬਣਾ ਲਾ।
ਆ ਦਸਤਾਰ ਝਾੜ ਸਾਹਿਬ ਵਾਲੇ ਬਾਬੇ ਵਰਗੀ ਵਧੀਆ ਨਾ, ਕਲਰ ਵੀ। ਚਲੋ ਠੀਕ ਹੈ, ਧੰਨਵਾਦ ਜੀ। ਤੂੰ ਹੁਣ ਕੀ ਕਹਿਣ ਡਿਆ, ਦੱਸ ਯਾਰ।
ਆ ਕਿੰਨੇ?